ਕੀ ਹਾਲ ਆ ਜੀ ਸਾਰੇ ਭਰਾਵਾਂ ਦਾ? ਹੋਰ ਕੀ ਬਣਦਾ ਕਰਦਾ ਬਈ? ਉਮੀਦ ਕਰਦੇ ਹਾਂ ਸਾਰੇ ਭਰਾਵਾਂ ਦੇ ਘਰ ਪਰਿਵਾਰ ਠੀਕ ਹੋਣਗੇ। ਲਓ ਜੀ, ਅੱਜ ਆਪਾਂ ਫੇਰ ਲਾਉਣ ਲੱਗੇ ਹਾਂ ਪੱਥਰ ਡਾਈ। 10 ਕਬੂਤਰਾਂ ਦੀ ਜਿਹੜੀ ਡੀਵਰਮਿੰਗ ਕੀਤੀ ਸੀਗੀ ਤੇ ਵਿਖਾਉਣੇ ਤੁਹਾਨੂੰ, ਘੋਲਦੇ ਹਾਂ ਆਪਾਂ, ਨਾਲ ਨਾਲ ਵਿਖਾਈ ਚੱਲਾਂਗੇ ਤੁਹਾਨੂੰ ਕਿਹੜੇ ਕਿਹੜੇ ਕਬੂਤਰਾਂ ਦੇ ਲਾਈ ਹੈ, ਕਿਵੇਂ ਕਿਵੇਂ ਲਾਈ ਆ, ਕੀ ਕੀ ਰੰਗ ਲਾਇਆ ਆਪਾਂ। ਲਓ ਬਾਬੇ, ਪਾ ਲਈ ਪੱਥਰ ਡਾਈ। ਇਹਨੂੰ ਕਰਦੇ ਹਾਂ ਬਰੀਕ ਆਪਾਂ। ਚਲੋ ਬਾਬੇ, ਪੱਥਰ ਡਾਈ ਸ਼ੈਂਪੂ ਪਾਉਣੇ ਆ ਹੁਣ ਆਪਾਂ ਇਹ 'ਚ। ਇੰਨਾ ਕੁ ਸ਼ੈਂਪੂ ਪਾ ਲਿਆ, ਹੁਣ ਆਪਾਂ ਪਾਉਣੇ ਆ ਇਹ 'ਚ ਹਾਂ ਹਾਈਡਰੋਜਨ। ਹਾਈਡਰੋਜਨ ਪਾ ਲਈ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲਦੇ ਹਾਂ। ਲਓ ਜੀ, ਘੋਲਦੇ ਹਾਂ ਚੰਗੀ ਤਰ੍ਹਾਂ। ਇਹਨੂੰ ਰੱਖਦੇ ਹਾਂ ਆਪਾਂ ਹੁਣ ਧੁੱਪੇ। ਭਿਉਂ ਕੇ ਰੱਖਦੇ ਹਾਂ ਬਈ ਇਹਨੂੰ। ਹੁਣ ਆਪਾਂ ਘੰਟਾ ਧੁੱਪੇ ਰੱਖਤੀ ਇਹ ਤੇ ਫਿਰ ਕਰਦੇ ਹਾਂ, ਜਿਵੇਂ ਜਿਵੇਂ ਲਾਵਾਂਗੇ ਕੰਟੀਨਿਊ ਕਰਾਂਗੇ ਫਿਰ ਵੀਡੀਓ ਆਪਾਂ। ਲਓ ਬਾਬਿਓ, 10 ਮਿੰਟ ਹੋਏ ਆ ਭਿਉਂਤੀ ਨੂੰ ਤੇ ਕਾਲੀ ਹੋਣੀ ਸ਼ੁਰੂ ਹੋ ਗਈ ਤੇ ਬਸ ਆਪਾਂ ਇਹਨੂੰ ਹੋਰ ਰੱਖ ਲਈਏ ਭਿਉਂ ਕੇ, ਫਿਰ ਆਪਾਂ ਲਾਵਾਂਗੇ ਇਹਨਾਂ ਦੇ, ਵਿਖਾਵਾਂਗੇ ਤੁਹਾਨੂੰ ਕਿੰਨੀ ਕੁ ਚੜ੍ਹਦੀ, ਕੀ ਹਿਸਾਬ ਕਿਤਾਬ ਹੈ ਇਹਦਾ, ਸਾਰਾ ਦੱਸਾਂਗੇ ਕਿਵੇਂ ਲਾਉਣੀ ਹੈ, ਕੀ ਹਿਸਾਬ ਕਿਤਾਬ ਆ, ਕਿਵੇਂ ਕੀ ਕਰਨਾ ਹੈਗਾ, ਸਭ ਕੁਝ ਦੱਸਾਂਗੇ। ਲਓ ਜੀ, ਕਰਤੀਆਂ ਕਬੂਤਰ ਕਬੂਤਰੀਆਂ ਅੱਡ, ਇਧਰ ਕਬੂਤਰੀਆਂ, ਇਧਰ ਕਬੂਤਰ, ਕਰਤੇ ਅੱਡੋ ਅੱਡ। ਚਲੋ ਹੁਣ ਫਿਰ ਲਾਉਣੇ, ਹੁਣ ਕਲਰ ਤੁਹਾਨੂੰ ਵਿਖਾਉਣੇ ਆ ਫਿਰ ਕਿਵੇਂ ਲੱਗਦਾ ਰੰਗ।
ਲਓ ਕੱਢ ਲਏ ਬਈ ਰੰਗ ਲਾਉਣ ਵਾਲੇ, ਲਾਉਣੇ ਆ ਫਿਰ ਤੁਹਾਨੂੰ ਚੈੱਕ ਕਰਾਉਣੇ ਆ। ਲਓ ਜੀ, ਪਹਿਲੇ ਦੀ ਕਰਤੀ ਕਾਂਤ। ਲਓ ਜੀ, ਨੰਬਰ 2 ਦਾ ਕੰਡ ਟੋਰੀ ਕਰਤੀ। ਲਓ ਜੀ, ਕੰਡ ਟੂਸਾ ਕਰਤਾ 3 ਨੰਬਰ ਦਾ। ਚਲ ਹੁਣ ਆਪਾਂ ਕਬੂਤਰ ਕੱਢ ਕੇ ਕਰਾਂ ਅੱਜ, ਛੱਡ ਕੇ ਵਿਖਾ ਦੇਣਾ ਬਾਕੀ। ਲਓ ਜੀ, ਕੱਢਣ ਲੱਗੇ ਆ ਸੀਜ਼ਨ ਦਾ ਪਹਿਲਾ ਕਬੂਤਰ। ਛੱਡੋ ਹੀ ਖੋਜੋ। ਹੈਂ, ਚਲੋ ਕਰਾਂ ਭਾਅ ਬੂ ਲੱਗੇ ਫੇਰ ਵਿਖਾਉਣੇ ਆ ਤੁਹਾਨੂੰ। ਆ ਜਾਂਦਾ ਬਈ ਕਬੂਤਰ ਆਪਣਾ, ਆ ਗਿਆ ਗੋਸ਼ੇ ਘਰ ਤੇ ਬਈ ਕਬੂਤਰ। ਆ ਗਾਰੀ ਭੜਕਾਈ ਹਾਂ ਫਿਰਦਾ ਯਾਰ ਗੋਸ਼ੇ ਘਰ ਤੇ। ਕਿੱਧਰ ਗਿਆ ਵਿਖਾਵਾਂ? ਆ ਆਇਆ ਗੋਸ਼ੇ ਘਰ ਤੇ, ਇੱਧਰ ਆ ਗਿਆ, ਜਾਂਦੇ ਨਹੀਂ ਘਰ ਤੇ। ਲਓ ਯਾਰ, ਲਾਤਾ, ਇੱਕ ਰਹਿ ਗਿਆ ਬਸ ਸ਼ਾਖ। ਕਬੂਤਰ ਆਪਣਾ ਕਾਲੇ ਮੂੰਹ ਵਾਲਾ ਕੋਠੀ ਤੇ ਬਹਿ ਗਿਆ। ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ, ਬਹਿ ਗਿਆ ਪਾਸੇ। ਚੱਲ ਇੱਕ ਰਹਿ ਗਿਆ, ਤੇ ਲਾ ਕੇ ਫੇਰ ਵਿਖਾਉਣੇ ਤੁਹਾਨੂੰ। ਲਓ ਬਈ, ਕਬੂਤਰ ਕਰਤੇ ਕੰਪਲੀਟ। ਹੁਣ ਲਾਉਣੇ ਕਬੂਤਰਾਂ ਦੇ, ਫਿਰ ਤੁਹਾਨੂੰ ਵਿਖਾਉਣੇ ਆ। ਆ ਬਹਿ ਗਿਆ ਬਾਬਿਓ ਨਾਲ ਵਾਲੀ ਕੋਠੀ ਤੇ ਆ ਕੇ ਬਹਿ ਗਿਆ ਕਬੂਤਰ ਆਪਣਾ। ਬਾਕੀ ਆ ਲਾਈ ਇਹਨੇ ਰੰਗ, ਕਰ ਲਓ ਚੈੱਕ। ਇੱਕ ਕਬੂਤਰੀ ਰਹਿ ਗਈ ਆ ਬਸ।
ਲਓ ਬਾਬਿਓ, ਰੰਗ ਲਾਤਾ ਕਬੂਤਰਾਂ ਦੇ, ਕਬੂਤਰੀਆਂ ਦੇ। ਛਤਰੀ ਲੱਗੀ ਵੀ ਆ, ਜਾਲ। ਇੱਧਰ ਕਬੂਤਰ ਬੈਠੇ ਬਾਹਰ। ਉਹ ਜਿਹੜਾ ਕਬੂਤਰ ਕੱਢਿਆ ਉਹ ਆ ਕੇ ਬਹਿ ਗਿਆ ਕੋਠੀ ਤੇ ਆਪਣੇ ਘਰ ਦੇ ਨਾਲ, ਤੇ ਆ ਜਾਊਗਾ ਜਦੋਂ ਉੱਡੂਗਾ, ਵਿਖਾਵਾਂਗੇ ਫਿਰ ਤੁਹਾਨੂੰ। ਆ ਜਾਂਦਾ ਬਈ ਕਬੂਤਰ ਆਪਣਾ, ਘਰ ਤੇ ਫਿਰਦਾ, ਤੇ ਮੈਂ ਬਿਠਾਉਣਾ ਫਿਰ ਤੁਹਾਨੂੰ ਵਿਖਾਉਣਾ। ਇੱਧਰ ਕਬੂਤਰ ਫਿਰਦਾ ਜਾਲ 'ਚ, ਇਹ ਜਾਲ 'ਚ ਇਸ 'ਚ ਬੈਠੇ ਆ। ਚਲੋ ਮੈਂ ਬਹਾਲਾਂ ਕਰਾਂ, ਫਿਰ ਵਿਖਾਉਣਾ ਤੁਹਾਨੂੰ, ਫਿਰ ਕਰਦੇ ਸ਼ੇਅਰ। ਟਾਂਗੀ ਤੇ ਬਹਿੰਦਾ ਬਹਿੰਦਾ ਯਾਰ ਤੇ ਫਿਰ ਕੋਠੀ ਤੇ ਬਹਿ ਗਿਆ। ਟਾਂਗੀ ਤੇ ਬਹਿੰਦਾ ਸੀ ਆ, ਬਹਿੰਦਾ ਬਹਿੰਦਾ ਫਿਰ ਕੋਠੀ ਤੇ ਬਹਿ ਗਿਆ। ਚਲੋ ਵਿਖਾਉਣੇ ਆ ਤੁਹਾਨੂੰ ਜਦੋਂ ਆਊਗਾ। ਲੋ ਵੀ ਬੈਠੇ ਆ ਜਾਨਵਰ, ਉਹ ਬੈਠਾ ਹਜੇ ਆਇਆ ਨਹੀਂ ਕਬੂਤਰ। ਜਾਲ ਲਾ ਛੱਡਿਆ ਇੱਧਰ, ਜਾਲ 'ਚ ਬੈਠੇ ਹੈਗੇ। ਆਹ ਛਤਰੀ ਲਾ ਛੱਡੀ ਹੈਗੀ, ਆਹ ਰੰਗ ਲਾ ਛੱਡਿਆ ਇਹਨਾਂ ਦੇ। ਉਹ ਬੈਠਾ, ਉੱਡਿਆ ਹੀ ਨਹੀਂ ਉਦੋਂ ਬਾਅਦ ਯਾਰ। ਬਾਕੀ ਉੱਡੂਗਾ, ਆ ਗਿਆ, ਤੁਹਾਨੂੰ ਦਿਖਾਊਂਗਾ ਉਦੋਂ। ਲਓ ਬਾਬਿਓ, ਕਰ ਲਓ ਚੈੱਕ ਜਿਹੜੀ ਆਪਾਂ ਕਲਫ ਲਾਈ ਆ ਕਬੂਤਰਾਂ ਦੇ। ਧੋਤੀ ਨਹੀਂ ਬਈ ਇਹ, ਧੋਣੀ ਹੈਗੀ ਆਪਾਂ ਇਹ। ਕਰ ਲਓ ਚੈੱਕ ਲੈ। ਆਹ ਕਬੂਤਰਾਂ ਦੇ ਲਾਈ ਆ। ਇਹਨੂੰ ਧੋਵਾਂਗੇ, ਨਾਲੇ ਨਾਲੇ ਇਹਨਾਂ ਨੂੰ ਆਪਾਂ ਨਵਾਵਾਂਗੇ ਬਈ। ਕਰ ਲਓ ਚੈੱਕ ਕਬੂਤਰਾਂ। ਵਧੀਆ ਚੜ੍ਹੀ ਹੈ ਯਾਰ, ਪੂਰੀ ਕਾਲੀ। ਓਕੇ ਯਾਰ, ਰਿਪੋਰਟਾਂ ਜਮਾ। ਬੈਠੇ ਜਾਂਦਾ ਬਾਬਾ ਕਬੂਤਰ ਆਪਣਾ, ਦਿਖਾਉਣਾ ਤੁਹਾਨੂੰ। ਆ ਗਿਆ, ਇੱਥੇ ਬਹਿ ਜਾਂਦਾ ਉੱਡ ਕੇ, ਉਹ ਬਹਿ ਗਿਆ। ਬਹਿੰਦਾ ਬਹਿੰਦਾ ਫੇਰ ਕੋਠੀ ਤੇ ਬਹਿ ਜਾਂਦਾ ਯਾਰ। ਊਂ ਆਈ ਤਾਂ ਜਾਂਦਾ ਸ਼ਾਮ ਨੂੰ, ਸ਼ਾਮ ਤੱਕ ਆ ਜੇ। ਇੱਧਰ ਵੱਡੀਆਂ ਕਬੂਤਰੀਆਂ ਕੱਢ ਛੱਡੀਆਂ ਬਾਹਰ, ਇੱਕ ਆ ਬੈਠੀ। ਇੱਧਰ ਰੰਗ ਲਾ ਛੱਡਿਆ, ਕਬੂਤਰ ਬੈਠਾ ਆ ਇੱਕ। ਇਹਨਾਂ ਚੋਂ ਆਪਾਂ ਕੱਲ੍ਹ ਨੂੰ ਛੱਡਾਂਗੇ ਜਾਲ ਵਾਲਿਆਂ ਚੋਂ। ਬਾਕੀ ਵਿਖਾਉਣਾ ਜੋ ਤੁਹਾਨੂੰ ਆਊਗਾ। ਆਈ ਜਾਂਦਾ ਯਾਰ, ਭੜਕਾਈ ਵੀ ਨਹੀਂ, ਝਾਕਦਾ ਨਹੀਂ, ਆਪ ਹੀ ਆਉਂਦਾ।
ਆਇਆ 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 ਆਇਆ। ਫੇਰ ਬਹਿ ਗਿਆ ਸਾਲਾ ਉੱਥੇ। ਲਓ ਜੀ, ਫਿਰਦਾ ਬਹਿੰਦਾ।
ਤ੍ਰਿਪਤੀ ਵੇ ਤ੍ਰਿਪਤੀ ਵਾਸ, ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਕਰ ਮਸਤਕ ਲਿਖਿਆ ਲੇਖਾਸ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਲੈ ਜਨ ਨਾਨਕ ਨਾਮ ਸਰਦਾਰ।
ਬੈਠੀ ਜਾਂਦਾ ਯਾਰ, ਜੇ ਬੈਠੂਗਾ ਤਾਂ।
ਰਾਗ ਗੁਜਰੀ ਮਹੱਲਾ ਪੰਜਵਾਂ। ਕਾਹੇ ਰੇ ਮਨ ਚਿਤਵਹਿ ਉਦਮ, ਜਾਂ ਆਹਰ ਹਰ ਜੀਉ ਪਰਿਆ। ਨਾਨਕ ਖਰਮ ਹੁਕਮ ਨਉ ਪਾਈ, ਰਾਜਾ ਇੰਦਰ ਆਸਾ ਸਭ ਭਈਆ। ਕੀਨੇ ਮਾਨ ਸਤ ਸੰਗਤ ਮਿਲੇ ਜਪਿਆ, ਗੁਰ ਪ੍ਰਸਾਦ।
ਆਇਆ ਨਹੀਂ ਬਾਬਿਓ ਆਪਣਾ ਜਾਨਵਰ, ਉੱਥੇ ਨਾਲ ਵਾਲੀ ਕੋਠੀ 'ਤੇ ਬੈਠਾ ਗਾ। ਤੇ ਲਓ ਜੀ, ਕਰਦੇ ਹਾਂ ਬਸ ਵੀਡੀਓ ਦੀ ਐਂਡਿੰਗ, ਕੱਲ੍ਹ ਨੂੰ ਮਿਲਦੇ ਹਾਂ। ਚੈਨਲ ਨੂੰ ਬਾਈ ਆਪਣੇ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਚੱਕ ਦੋ ਫੱਟੇ, ਸਪੋਰਟ ਕਰਿਆ ਕਰੋ ਸਾਰੇ ਭਰਾ ਵੱਧ ਤੋਂ ਵੱਧ, ਤੁਹਾਡੇ ਸਿਰ 'ਤੇ ਆ ਬਈ ਆਪਣਾ ਕੰਮ। ਤੇ ਮਿਲਦੇ ਹਾਂ ਬਈ ਕੱਲ੍ਹ ਨੂੰ। ਓਕੇ, ਧੰਨਵਾਦ ਸਾਰੇ ਭਰਾਵਾਂ ਦਾ।